ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤ ਕਰਦੇ ਮੇਰੇ ਵੀਰ? ਕਬੂਤਰ ਕਬਾਤਰ ਸੈੱਟ ਹੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਆਇਓ ਮੁੰਡੇ ਓਏ। ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 9 ਵਜੇ, ਠੀਕ ਹੈ। ਚਾਹ ਚੂਹ ਫੜਾਈਏ ਮੁੰਡਿਆਂ ਨੂੰ। ਕੱਢ ਕੇ ਬਾਹਰ ਮਾਰਨਾ ਇਹਨੂੰ। ਬਾਹਰ ਆ ਤੂੰ ਓਏ, ਇੱਧਰ ਆ, ਬਾਹਰ ਆ। ਆ ਗਏ ਬਈ ਇੱਧਰਲੇ ਘਰੇ ਹਨਾ। ਚਾਹ ਨਹੀਂ, ਮੈਂ ਤੜਕਾ ਕੇ ਸੇਕ ਹੀ ਪੀਏ। ਵੇਖੋ, ਇਹ ਬਿੱਠ ਨਾ ਪਾ ਦੇ ਕੋਈ ਵਿੱਚ ਇਹਨਾਂ ਦੇ। ਚੱਲ ਕੋਈ ਗੱਲ ਨਹੀਂ, ਨਹੀਂ ਪਾਉਂਦਾ ਤਾਂ। ਲਾਓ ਮੁੰਡਿਓ।
ਇਹ ਕੀ? ਸ਼ੇਕ?
ਸ਼ੇਕ ਹੋਰ ਫਿਰ, ਚਾਹ ਤਾਂ ਤੂੰ ਪੀਂਦਾ ਹੀ ਨਹੀਂ ਹੁੰਦਾ।
ਮੈਂ ਸ਼ੇਕ ਤਾਂ ਕਦੇ ਮੈਂ ਪੀਤਾ ਹੀ ਨਹੀਂ ਨਾ, ਤੇ
ਹਾਂ, ਤੈਨੂੰ ਨਹੀਂ ਮਿਲਦਾ ਭਾਲਦਾ ਸ਼ੇਕ। ਹਾਂਜੀ ਮੇਰੇ ਦੋਸਤੋ, ਚੱਲੇ ਆ ਜੀ ਕੰਮ। ਨਾਲੇ ਮੁੰਡਿਆਂ ਨੂੰ ਕੁਝ ਖਵਾ ਪਿਆ ਲਿਆਈਏ ਹਨਾ, ਤੇ ਨਾਲੇ ਯਾਰ ਬਿਸਕੁਟ ਜੇ ਕਢਾ ਕੇ ਲਿਆਉਣੇ ਲੱਭੋ, ਉਹ ਉਧਰ ਜਾਈਏ। ਭਾਂ ਜੋ ਸਕੈਚ। ਇਹ ਕਿ ਹੋਟਲ ਆੜੀ ਬਾਈ ਬੈਠਾ ਹੈ? ਕੀ ਚਾਹੀਦਾ ਤੈਨੂੰ ਇਹਨਾਂ ਤੋਂ? ਆਏ ਓਏ, ਦੱਸ। ਹਾਂਜੀ, ਬਿਸਕੁਟ ਬਣਾਉਂਦੇ ਫਿਰਦੇ ਆ ਜੀ। ਚੋਬਰ ਬਣਾਊਗਾ ਬਿਸਕੁਟ, ਸਾਰੀ ਸਮੱਗਰੀ ਰੈਸਪੀ ਇਕੱਠੀ ਕਰਕੇ।
ਉਹ ਲਿਆਓ ਬਸ।
ਕੀ ਉਹ ਲਿਆਓ? ਬਣ ਗਏ?
ਡੱਬਾ, ਡੱਬਾ ਵਜੂ ਨਾ
ਵਿੱਚ। ਤੇ ਚਲੋ ਚੱਲ ਗਏ। ਗਰਮੀ ਬਹੁਤ ਹੈ, ਕੰਮ ਬਾਹਲੇ ਆ, ਹਜੇ ਖੇਤ ਜਾਣਾ ਅਸੀਂ, ਹਜੇ ਜੋੜੀਆਂ ਲਿਖੀ ਜਾਂਦੇ ਆ, ਠੀਕ ਹੈ, ਜਿਹੜਾ ਮੁਕਤਸਰ
ਐ ਖੋਲ ਦੇ ਲੈਂਦੇ ਜੀ।
ਤੇ ਜੋੜੀਆਂ ਵਾਲੀ ਕਾਪੀ ਸਾਡੇ ਨਾਲ ਆ, ਇਹ ਵੀ ਲਿਖੀ ਜਾਂਦੇ ਆ। ਕੰਮ ਬਾਹਲੇ ਆ ਬਾਬੇ, ਕੁੱਲ ਮਿਲਾ ਕੇ ਵੀਡੀਓ ਲਾਉਣ ਨੂੰ ਜੀ ਨਹੀਂ ਕਰਦਾ ਸਾਡਾ ਹੁਣ, ਬਸ ਵੀਡੀਓ ਨਹੀਂ ਲਾਉਂਦੇ ਅਸੀਂ, ਕੰਮ ਹੀ ਕਰਨੇ ਆ। ਜੋੜੀਆਂ ਹੀ, ਆਹ ਦੇਖੋ ਬਸ। ਇਹ ਮੈਚਿੰਗ ਆਈ ਹੁੰਦੀ, ਉਹ ਮਾਰਤੇ ਜੀ। ਚਲੋ ਚੱਲੇ। ਹਾਂਜੀ, ਚੱਲ ਪਏ ਖੇਤ ਜੀ। ਅੱਜ ਤਾਂ ਸੱਚੀ ਕੰਮ ਬਾਹਲਾ ਪ੍ਰੈਸ਼ਰ ਇਹਦਾ ਹੈ ਨਾ, ਲੋਡ ਨਹੀਂ ਲੱਗ ਰਿਹਾ ਤੁਹਾਨੂੰ ਕਿ ਰੈਲਾ ਹੀ ਲੱਗੀ ਜਾਂਦਾ ਹੈ? ਤੁਹਾਨੂੰ ਸਵਾਦ ਆ ਜਾਂਦਾ ਹੈ? ਮੈਨੂੰ ਐ ਲੱਗਦਾ, ਮੈਨੂੰ ਐ ਲੱਗੀ ਜਾਂਦਾ ਵੀ, ਓ ਯਾਰ ਮੇਰੀ ਗੱਲ ਸੁਣ, ਮੈਨੂੰ ਐ ਲੱਗੀ ਜਾਂਦਾ ਵੀ ਕੰਮ ਬਾਹਲਾ ਪ੍ਰੈਸ਼ਰ ਦੇ ਜਾਂਦਾ ਹੈ, ਲੋਡ ਜਿਹਾ ਪਿਆ ਹੋਇਆ ਹੈ।
ਖੇਤ ਜਾਣਾ।
ਹਾਂ।
ਤੇ ਬਿਸਕੁਟ ਕਢਾਉਣੇ ਆ, ਕਿੱਡੇ ਪ੍ਰੈਸ਼ਰ।
ਤੇ ਭਰਾਵਾ, ਤੈਨੂੰ ਪਤਾ ਕਿੰਨੇ ਕੰਮ ਹੈ ਮੇਰੇ, ਕੀ ਸੌ ਬਸ ਆਈ ਹੁੰਦਾ ਏ। ਹਾਂ ਹਾਂਜੀ। ਤੇ ਆ ਪਹੁੰਚ ਗਏ ਬਾਬੇ ਕੋਲੇ ਖੇਤ। ਹੋਰ ਬਾਬਾ, ਬਸ ਦੱਸ, ਐਂ ਕਰ, ਦੱਸ ਵੀ ਕੀ ਕੰਮ ਕਰੀ ਜਾਂਦਾ ਐਕਚੁਅਲੀ, ਤੂੰ ਦੱਸ ਸਾਨੂੰ। ਕਿਹੜੀ ਦਵਾਈ ਪਾਈ ਜਾਂਦਾ ਏ? ਘਾਹ ਵਾਲੀ? ਪਾਸੇ ਪਾਸੇ ਮਰੀ ਨਾ ਸਾਰੀ?
Round up.
Round up. ਵੇਖ ਲਾ, ਓ ਮੈਂ ਕਿਹਾ ਨੀਰੇ ਦਾ ਨਾ ਮਾਰ ਦੇ ਆਪਾਂ। ਵਧਗਾ ਬਣ ਜੂਗਾ।
ਵਿੱਚ ਪਾ ਦੇਣੇ, ਕਿਲੋ ਰੇਹ ਪਾ ਲੈਣੇ।
ਕਿਲੋ ਮੈਂ ਮੈਂ ਕਿਹਾ ਵੇਖੀ ਨੀ ਦਾ ਵਾਧਾ।
ਘੰਟਾ ਵੀ ਨਾ। ਘੰਟੇ ਸਾਫ਼ ਹੀ ਕਰ ਦੂੰ ਖਾਤਾ। ਘਾਹ ਨਾ ਯਾਰ, ਇੱਕ ਤਾਂ ਉਹਦੇ ਨਾਲ ਉਗਰਾ ਉਗਰਾ ਹੁੰਦਾ ਬਹੁਤ।
ਅੱਛਾ ਅੱਛਾ, ਚਲੋ ਕੋਈ ਨਾ। ਚਾਹ ਬਾਬਾ ਫੜਾ ਦੀ ਤੇ ਕੈਂਪਰ ਚ ਪਾ ਦੀ ਬਰਫ਼। ਲਾਈਟ ਹੈ ਕਿ ਨਹੀਂ? ਲਾਈਟ ਹੈ ਨਹੀਂ?
ਪਾਣੀ ਖੜਾ ਬਸ।
ਪਾਣੀ ਹੀ ਨਹੀਂ ਯਾਰ ਬਾਬਾ।
ਨਹੀਂ, ਵਾਹਣ ਚ ਹੈਗਾ ਪਾਣੀ।
ਨਹੀਂ ਨਹੀਂ, ਵਾਹਣ ਚ ਤਾਂ ਪਾਣੀ ਹੈਗਾ।
ਪੀਣ ਨੂੰ?
ਤੇ ਤੇਰਾ ਪੀਣ ਨੂੰ।
ਆਹ ਵੇਖ।
ਅੱਛਾ, ਇਹੀ ਭਰ ਲੇਗਾ?
ਇਹੀ ਵਗੀ ਜਾਂਦਾ ਕੋਈ।
ਬਾਬਾ ਸਹੀ ਹੈ, ਸਹੀ ਹੈ।
ਵਧੀਆ ਪਾਣੀ।
ਬਾ ਫਿਰ ਠੀਕ ਹੈ। ਅਸੀਂ ਆ ਗਏ। ਕੋਈ ਤਾਜ ਤੂੰ ਹੀ ਲਿਆਉਣਾ ਤਾਂ ਤੇਰੇ ਦੱਸ।
ਇਹ ਡੱਬੀਆਂ ਦਾ ਲਿਆ ਦੇਣਾ ਇੱਕ ਪੈਕਟ ਜਿਹਾ।
ਕਿਹੜਾ?
ਉਹ ਜਿਹੜੀਆਂ ਬੁੜੀ ਜਿਹੜੀਆਂ ਨੇ।
ਅੱਛਾ, ਸਿੱਖ ਉਹ।
ਇਹ ਨਾ ਭਿੱਜ ਜਾਂਦੀਆਂ ਜੀ, ਭਿੱਜ ਕੇ।
ਅੱਛਾ, ਉਹ ਵੀ ਲਿਆ ਦਾਂਗੇ।
ਤੇ ਲੋੜ ਨਹੀਂ ਤਾਂ ਲਾਈਟਰ ਹੀ ਲਿਆ ਦਾਂਗੇ।
ਲਾਈਟਰ ਲਿਆ ਦਿੰਦੇ ਆ।
ਉਹ ਯਾਰ ਮੈਂ ਮੁੱਛਾਂ ਵਾਲ ਲਈਆਂ ਸੀ ਕਿਤੇ।
ਉਹ ਮੈਨੂੰ ਨਹੀਂ ਪਤਾ, ਮੈਂ ਛੱਡਤਾ ਸਾਰਾ ਹੀ। ਬੱਚੀ ਜਿਹਾ ਦਾ ਪੈ ਗਿਆ ਮੁੱਛਾਂ ਨੂੰ, ਮੈਨੂੰ ਪਤਾ ਨਹੀਂ ਸੀ ਯਾਰ। ਤੇ ਮੈਂ ਤਾਂ ਭਰਾਵਾ ਸਾਰਾ ਛੱਡਤਾ। ਉਹ ਕੱਢੀ ਨਾ ਲਾਟ ਤੇ ਮੁੱਛਾਂ ਦੀ ਵੱਡੀਆਂ ਇੱਕ ਪਾਸੇ ਸਾਰੇ ਬਾਲਤਾ।
ਚੱਲ ਆਉਣੇ ਆ ਅਸੀਂ, ਲਿਆਉਣੇ ਆ ਅਸੀਂ ਬਾਲ ਜਾ ਕੇ। ਚੰਗਾ, ਉਹ ਸਹੀ ਗੱਲ ਹੈ। ਉਹ ਗੱਡੀ ਖੜੀ ਹੈ ਕੋਲੇ, ਬਸ ਲੱਦ ਦੀ ਤੇ ਆ ਗਏ ਅਸੀਂ ਤੇਰੇ ਕੋਲੇ। ਚੱਲ ਚੱਲ ਗਏ ਆਪਾਂ।
ਉਹ ਚੁੰਬੀ ਤਾਂ ਪਾਈ ਪਈ ਹੈ ਨਾ, ਚੁੰਬੀ ਚੁੰਬੀ ਤਾਂ ਪਾਈ ਪਈ।
ਸਿਰੇ ਹੀ ਹੈ। ਚੁੰਬੀ ਤੇ ਪਾਈ ਪਈ ਜੀ। ਆ ਗਏ ਜੀ, ਪਹੁੰਚ ਗਏ ਜੀ ਸੈਂਡਵਿਚ। ਹਾਂਜੀ, ਮਾਊਂਟਨ ਡਿਊ ਜੀ, ਡਰ ਕੀ ਮਾਂ ਕੀ।
ਖਿੱਚ ਲੋ ਸਨੈਪ ਬਣਾਉਂਦਾ ਨਾ।
ਦੱਸੀਗਾ ਡਰ ਕੀ ਮਾਂ ਕੀ। ਬਸ ਸਮਝ ਗਈ, ਸੈੱਟ ਆ ਕੰਮ।
ਬਣਾ ਲਈ ਬਈ ਸਨੈਪ।
Yes boss. ਰੋਟੀ ਨਹੀਂ ਖਾਧੀ ਵੀ ਤੜਕੇ ਦੀ, ਸਹੀ ਦੱਸਦਾ ਮੈਂ।
ਬੜਾ ਵੱਡਾ ਕੀੜਾ ਹੁੰਦਾ ਨਾ ਇਹਨਾਂ ਸਨੈਪਚੈਟ ਦਾ ਯਾਰ।
ਮੈਨੂੰ ਤਾਂ ਪਤਾ ਨਹੀਂ ਕੀ ਹੁੰਦੀ ਹੈ ਯਾਰ।
ਮੇਰੇ ਕੋਲ ਹੈ ਨਹੀਂ, ਲੈ ਭਾਲ ਦੇ।
ਹਾਂ, ਤੇਰੇ ਕੋਲ ਵੀ ਹੈ ਨਹੀਂ? ਮੇਰੇ ਕੋਲ ਹੈਗੀ, ਮੈਨੂੰ ਨਹੀਂ ਪਤਾ ਕੀ ਹੁੰਦੀ ਹੈ, ਮੈਂ ਚਲਾਈ ਨਹੀਂ ਕਦੇ। ਹਾਂਜੀ, ਰਹਿੰਦੀ ਕਸਰ ਪੀਜ਼ਾ ਪੈਕ ਕਰਾ ਲਿਆ, ਇੱਕ ਲੈ ਲਿਆ ਐਪੀ ਫਿਜ਼, ਤੇ ਐਪੀ ਫਿਜ਼ ਭੁੱਲ ਗਏ। ਹੁਣ ਟਰੈਕਟਰ ਵਾਪਸ ਮੋੜ ਰਹੇ ਆ ਤੇ ਐਪੀ ਫਿਜ਼ ਚੱਕ ਕੇ ਲਿਆਉਣੇ ਆ। ਸੰਦ ਆਪਾਂ ਸਿਰੇ ਵਾਲੇ, ਤੁਹਾਨੂੰ ਪਤਾ ਹੈ।
ਥੋੜਾ ਉਲਝ ਗਏ ਸੀ ਆਪਾਂ ਉੱਥੇ, ਕੋਈ ਹੋਰ ਮਿਲ ਗਿਆ ਸੀ ਆਪਾਂ।
ਹਾਂ, ਇਹ ਰੋਕ ਕੇ ਗਿਰ ਪੈਂਦਾ ਹੁੰਦਾ ਬੇਟਾ। ਚਲੋ ਚੱਲ ਗਏ। ਪੀਜ਼ਾ ਦਾ ਕਰਾ ਲਿਆ ਪੈਕ, ਖੇਤ ਆ ਖਾਵਾਂਗੇ। ਹੁਣ ਫਿਜ਼ ਰਹਿ ਗਈ ਸੀ ਉੱਥੇ ਦੁਕਾਨ ਤੇ ਲੈ ਕੇ, ਪੈਸੇ ਵੀ ਪੇ ਕੀਤੇ ਹੋਏ ਤੇ ਲਿਆਈਏ ਚੱਕ ਕੇ। ਉਹ ਧਿਆਨ ਭਟਕ ਗਿਆ, ਧਿਆਨ ਦੂਜਾ ਜਾ ਵੜਿਆ ਪਰ ਸਟਿੰਗਾਂ ਕੰਨੀ। ਹਾਂ, ਮੋੜ ਕੇ ਚੱਲਦੇ ਆ। ਹਾਂਜੀ ਹਾਂਜੀ, ਲੈ ਓਏ, ਲਿਆਂਦੀ ਓਏ ਮਾਂ ਕਦੇ।
ਲੈ ਓਏ,
ਬਹਿ ਜਾਓ ਜੀ, ਫੜ ਕੇ ਬਹਿ ਜਾਓ, ਪਿਆਰ ਨਾਲ ਖੜ ਜਾ, ਬਹਿ ਜਾਣ ਦੇ ਇਹਨੂੰ, ਪਹਿਲਾਂ ਕੇ ਉੱਤੇ ਚੜਾ ਦੇ।
ਆਹ ਬਿਜਲੀ ਵਾਲੀ ਗੱਡੀ ਹੈ ਨਾ ਇਹ?
ਹਾਂ, ਬਿਜਲੀ ਵਾਲੀ ਐ।
ਭੈਣ ਕਿੰਨੀ ਸੋਹਣੀ ਗੱਡੀ ਬਣਾਤੀ ਹੈ ਨਾ ਯਾਰ।
ਬਹੁਤ ਸੋਹਣੀ ਹੈ, ਬਹੁਤ ਸੋਹਣੀ। ਟੋਚਨ ਬਾਹਰ ਕਰ ਟਰੈਕਟਰ ਨਾਲ ਆਇਆ ਜ਼ੋਰ ਵੇਖ ਕੇ।
ਹਰੀਵਾਰ ਹਰੀਵਾਰ ਆ ਗੱਡੀ ਦਾ ਨਾਂ।
ਚਲੋ ਜੀ, ਮੋੜ ਕੇ ਚੱਲ ਗਏ ਖੇਤ ਤੇ ਕੰਮ ਪਿਆ। ਮੈਨੂੰ ਲੱਗਦਾ ਤੂੰ ਲਿਜਾਈ ਖੜਾ, ਮੈਂ ਚਲਾਉਣਾ ਪਿੱਛੇ ਆ ਤੂੰ। ਹਾਂਜੀ, ਆ ਗਏ ਖੇਤ ਜੀ। ਓਹੋ, ਲਿਆਓ ਪੀਜ਼ਾ ਜੀ, ਡਿਲੀਵਰੀ ਬॉय।
ਲਓ ਜੀ।
ਆਇਓ ਜੀ। ਆਪਣੀ ਉਹ ਕਾਪੀ ਆਪਣੀ ਗਲਤ ਰੱਖਤੀ ਥੱਲੇ ਮੈਂ, ਰਾਜ ਦੱਬੇ ਗਏ ਸਾਰੇ ਚ। ਉਹ ਖੜੀ ਗੱਡੀ ਡੱਟੀ ਨੀਰੇ ਦੀ। ਠੀਕ ਹੈ, ਚੱਲਦੇ ਆ ਮੈਂ ਲੈ ਘਰ ਨੂੰ ਕਰਾ ਪੀਜ਼ਾ ਖਾ ਚੱਲ ਗਏ, ਬਹਿ ਜੀ ਇੱਥੇ, ਮਾਹੌਲ ਦੇਖ ਲਈਏ 10 ਮਿੰਟ, ਐਪੀ ਫਿੱਜ ਪੀ ਲਈਏ, ਲਾ ਲਗੇ ਕੋਈ 2 ਮਿੰਟ ਝੁੱਟੀ। ਕੀ ਹੋ ਗਿਆ ਆਪਾਂ ਨੂੰ ਮਾਰਿਆ ਸੀ? ਹਾਂ ਬਾਬਾ, ਕੀ ਹੋ ਗਿਆ? ਉਹ ਤੈਨੂੰ ਉਧਰ ਫੜਾ ਦਿੰਨੇ ਆ ਕਰਾ, ਚੱਲ ਤੂੰ, ਤੈਨੂੰ ਚਾਹ ਨਾਲ ਫੜਾ ਦਿਆਂਗੇ। ਬੀੜੀਆਂ ਲਿਆ ਕੇ ਦੇਣੀਆਂ। ਇੱਕ ਮਿੰਟ, ਘਰੋਂ ਫੋਨ ਆਈ ਜਾਂਦੇ ਆ। ਹੈ ਅੰਦਰ ਕਿੱਲੇ ਕੁੱਲੇ ਤੇ ਹੋਊਗੀ ਇਸ ਤੇ, ਦੇਖ ਲਾ।
ਕਿਹੜੇ ਕਿੱਲੇ ਤੇ?
ਡਿਸਪੋਜ਼ਲ ਹੀ ਉੱਥੇ ਰੱਖਿਆ ਆਪਾਂ ਨਾ।
ਇੱਥੇ ਵਾਧੂ ਕੁਛ ਹੁੰਦਾ।
ਚਲੋ ਕੋਈ ਗੱਲ ਨਹੀਂ, ਛੱਡੋ, ਇੱਥੋਂ ਚੱਕ ਲਾਂਗੇ ਆਪਾਂ, ਕੱਪ ਗਲਾਸ ਨਾਲ ਚੱਕ ਲੈਨੇ ਆ।
ਕੰਗੇ ਉਂਗੇ ਪਏ ਆ ਭੈਣ ਦੇ।
ਸਮਾਨ ਤਾਂ ਸਾਰਾ ਹੀ ਪਿਆ ਇੱਥੇ।
ਮੈਨੂੰ ਭੁੱਖ ਮਾਰ ਹਿਸਾਬ।
ਆਪ ਦੂਜੇ ਮੁੰਡੇ ਭੁੱਖਣਗੇ, ਇਹਨੂੰ ਫੜਾ ਦੇ।
ਓਏ ਮੈਂ ਖਾਂਦਾ ਮੈਂ ਖਾਂਦਾ ਰਿਹਾ।
ਲਾਲ ਨਾ ਨਾ ਪਾ ਦੀ ਕਿਤੇ। ਹਾਂ, ਲਾਲ ਨਾ ਪਾ ਦੀ ਕਿਤੇ, ਜਲੂਸ ਕੱਢਦੇ ਸਾਰੇ ਕੰਮ ਦਾ। ਖਾਂਦਾ ਤਾਂ ਮੈਨੂੰ ਪਿਆ ਪਤਾ, ਤੂੰ ਪੀਜ਼ਾ ਹੀ ਖਾਧਾ ਹੁਣ ਤੱਕ, ਹੋਰ ਕੀਤਾ ਕੀ ਹੈ? ਰੋਟੀ ਖਾਂਦੀ ਪੀਜ਼ਾ ਹੀ ਖਾਣਾ ਤੂੰ।
ਇੱਕ ਵਾਰੀ ਖਾਧਾ ਜ਼ਿੰਦਗੀ 'ਚ ਮੈਂ, ਅੱਜ ਦੂਜੀ ਵਾਰੀ ਖਾਧਾ।
ਵਾਹ, ਇਹ ਮੁੰਡਾ ਸੱਚ ਬੋਲਦਾ, ਵਾਹ ਸੱਚਾ। ਆਹ ਆਪਾਂ ਲੋਕ ਲੈ ਆਪਾਂ ਤਾਂ ਹੀ ਮਏ ਪਏ ਆਪਾਂ, ਤਾਂ ਹੀ ਪਿੱਛੇ ਐ, ਇਹਨਾਂ ਸੱਚ ਤੇ ਚੱਲਦੇ ਆਪਾਂ। ਹਾਂਜੀ, ਚੱਲ ਗਈ ਹੁਣ ਜਾਮਾ, ਇਹਨੂੰ ਤਾਂ ਲਾ ਕੇ ਫੜਾ ਦਿੰਦਾ।
ਆ ਵੇਖ ਲੈ, ਐ ਬੜੀ ਸੀ ਬਈ ਯਾਰ ਐ ਨਹੀਂ ਬੋਤਲ ਥੱਲੇ ਡਿੱਗੀ ਪਈ
ਬਾਈ ਨੂੰ ਲਾ ਹੀ ਦੇ ਤੂੰ ਤਾਂ। ਹਾਂ, ਲਾ ਦੇ, ਬਸ ਰੱਖ ਦੇ। ਚੱਲ ਕੋਈ ਨਾ, ਡੁੱਲ ਗਈ। ਰਾਤ ਵੀ ਇਹ ਠੰਡਾ ਡੁੱਲ ਗਈ ਬਿੱਡਾਂ ਤੇ, ਹੁਣ ਵੀ ਡੁੱਲ ਗਈ ਠੰਡੇ ਜਿਹੇ ਬਿੱਡਾਂ ਤੇ, ਪਤਾ ਨਹੀਂ ਕੀ ਹੋ ਜਾਂਦਾ ਇਹਨੂੰ।
ਆ। ਇੱਧਰ ਕਰੀ, ਇੱਧਰ ਕਰੀ। ਮੈਂ ਫੜੀ ਸੀ, ਇਹ ਮੇਰੇ ਹੱਥ ਜਾ ਰਿਹਾ ਬੋਤਲ ਥੱਲੇ ਡਿੱਗ ਪਈ।
ਹਾਂ, ਚੱਲ ਕੋਈ ਨਾ, ਸਮਝ ਸਕਦਾ ਤੇਰੀ ਫੀਲਿੰਗ। ਕੋਈ ਨਾ, ਇਹਦੇ ਚ ਪਾਏ ਮੈਂ ਸਾਰੇ ਸਮਾਨ। ਟਿਸ਼ੂ ਪੇਪਰ ਵੀ ਇਹ ਚ ਪਾ ਲਾਂਗੇ। ਚਲੋ ਪੀਓ।
ਦਾਰੂ ਆ।
ਹਾਂ, ਮਰਾਂਗੇ। ਹਾਂਜੀ, ਆਪਾਂ ਨਹੀਂ ਲੈਣੀ ਸ਼ੁਭਰਾ, ਆਪਾਂ ਤੈਨੂੰ ਦੱਸਿਆ ਆਪਾਂ ਜਿੱਤ ਕੇ ਲਿਆਉਣੀ ਆ। ਮੰਨਦਾ ਕਿਉਂ ਨਹੀਂ? ਠੀਕ ਹੈ ਕਿ ਨਹੀਂ? ਲਓ ਜੀ, ਪਹੁੰਚ ਗਏ। ਤਾਇਆ ਲੱਗਦਾ ਯਾਰ ਸਹੀ ਤਾਂ ਉਹ ਬਾਬਾ ਕਹਿਣ ਲੱਗ ਗਏ ਸੀ ਹਨਾ।
ਮੈਨੂੰ ਤੁਹਾਡਾ ਤਾਂ ਪਤਾ ਨਹੀਂ, ਮੈਂ ਬਾਬਾ ਕਹਿ ਨਾ।
ਠੀਕ ਹੈ ਨਹੀਂ? ਆਏ ਓਏ, ਤੂੰ ਤਾਂ ਵੀ ਮਗਰ ਲੱਗ ਕੇ ਕਹਿ ਦਿੰਦਾ ਹੈ।
ਹਾਂ।
ਹਾਂ, ਪਹੁੰਚ ਗਏ। ਕਰਾਂ ਚਾਹ ਫੜਾ ਕੇ ਬਾਬੇ ਨੂੰ। ਲੈ ਬਾਬਾ, ਚਾਹ ਫੜ ਕੇ ਨਾ, ਤੇਰੇ ਸਿਰ ਤੇ ਵੀ ਚਾਜ ਲਾਵਾਂਗੇ। ਹਾਂਜੀ, ਆ ਗਏ ਘਰੇ। It's tea time, gulab jamun time ਤੇ ਬ੍ਰੈਡ ਪਕੌੜਾ ਟਾਈਮ। ਖਾਓ ਮੁੰਡਿਓ, ਕੋਈ ਨਾ ਖਾਓ ਤੁਸੀਂ, ਮੈਂ ਤਾਂ ਖਾਧਾ ਹੀ ਐ। ਮੈਂ ਤਾਂ ਰੱਬ ਮੰਨੂ ਰੋਜ਼ ਹੀ ਖਾ ਕੇ ਪੈਂਦਾ। ਉਹਦਾ ਆਖਣ ਤਾਂ ਰੱਬ ਰੋਜ਼ ਹੀ ਦਿੰਦਾ ਗੁਲਾਬ ਜਾਮਣਾ ਬ੍ਰੈਡਾਂ। ਬੇਟਾ ਕਿਵੇਂ ਆ? ਇਹ ਵੀ ਖਾ ਆ। ਤੜਕੇ ਦੀ ਰੋਟੀ ਨਹੀਂ ਖਾਧੀ, ਪਤਾ ਨਹੀਂ ਕੀ ਹੋਇਆ, ਕਿ ਰਾਤ ਖਾ ਲਿਆ ਸੀ ਉਹਦਾ ਕਰਕੇ ਨਹੀਂ ਖਾਧੀ ਉਹਨੇ ਹਨਾ। ਹੁਣ ਖਾ ਗਿਆ ਇਹ ਵੀ ਜੱਬਲ। ਕਰਦੇ ਜੀ ਕਬੂਤਰ ਪੈਕ ਇਹਨਾਂ ਵਾਸਤੇ, ਠੀਕ ਹੈ ਕਿ ਨਹੀਂ? ਕਬੂਤਰ ਨੰਬਰ 1 ਇਹ ਕਬੂਤਰ ਸੀਗਾ ਭਾਈ ਸਾਹਿਬ। ਇੱਕ ਮਿੰਟ ਆ ਤਾਂ ਮੈਨੂੰ ਫੜਾ ਦੇ ਤੂੰ, ਇਹ ਤੁਹਾਡੀ ਬਲੱਡ ਲਾਈਨ ਹੈ ਨਾ। ਉਹ ਜਿਹੜਾ ਪਹਿਲਾਂ ਵਾਲਾ ਕਬੂਤਰ ਪਾਇਆ, ਉਹ ਕਬੂਤਰ ਸੀ ਜਿਹੜਾ ਆਪਣੇ ਕੋਲੇ ਕੱਛ ਕੰਤ ਵਾਲਾ ਘਰੇ ਉੱਡਦਾ ਰਿਹਾ, ਜਿਹੜੇ ਉਹ ਮੁੰਡੇ ਲੈ ਗਏ ਆਪਣੇ ਤੋਂ, ਪਤਾ ਨਹੀਂ ਕਿੱਥੋਂ ਆਏ ਸੀ, ਮੈਂ ਤਾਂ ਆਪਣਾ ਪਿੰਡ ਵੀ ਨਹੀਂ ਯਾਦ ਮੈਨੂੰ ਤਾਂ, ਲੁਧਿਆਣੇ ਕੰਨੋਂ ਆਏ ਸੀਗੇ, ਆਮਣੇ ਦੇ ਲਾਲ ਬੇਲ ਦੇ ਭਾਂਜੇ ਜਿਹੜੇ ਉਹ ਲੈ ਕੇ ਗਏ ਆ। ਉਹਦਾ ਭਰਾ ਸੀ ਸਕਾ, ਇੱਕ ਤਾਂ ਉਹ ਦੇਤਾ, ਇੱਕ ਆ ਇਹਨਾਂ ਦੀ ਬਲੱਡ ਲਾਈਨ ਹੈ ਹਨਾ। ਇਹ ਆਪਣੇ ਕੋਲੇ ਆ ਗਈ ਸੀ ਉਦੋਂ ਗਿੱਲ ਜੀ ਵਾਲੀ ਬਾਜੀ ਵਾਲੇ ਦਿਨ। ਕਿੱਧਰ ਆਈ ਸੀ? ਉਧਰ ਹੀ ਸੀ, ਠੀਕ ਹੈ। ਉਹ ਇੱਕ ਇਧਰ ਆ ਹੋ ਗਿਆ ਜੀ ਸੰਮੇ ਵਾਲੀਆ ਰੱਤਾ, ਜਿਹੜਾ ਦੂਸਰ ਉੱਡਿਆ ਸੀਗਾ। ਇਹ 90 ਕਬੂਤਰ ਸੀ ਬਈ ਤੇ ਦੂਸਰੇ ਚ 1:30 ਵਜੇ ਬਹਿ ਗਿਆ ਸੀ। 10ਵਾਂ ਕਬੂਤਰ ਬੈਠਾ ਆਪਣਾ, 10ਵਾਂ ਖਣੀ 9ਵਾਂ ਕਬੂਤਰ ਹਰਿਆ ਏ ਮੇਰੇ ਹਿਸਾਬ ਨਾਲ, ਠੀਕ ਹੈ। ਇਹ ਵੀ ਇਹਨਾਂ ਨੂੰ ਦੇਤਾ। ਉਹ ਤਾਂ ਰੱਖਿਆ ਸੀ ਉਹਦੇ ਆਖਣ ਨੂੰ ਚਾਵਾਂ ਨਾਲ, ਪਰ ਜਾਣ ਦਿਓ, ਕੋਈ ਗੱਲ ਨਹੀਂ, ਠੀਕ ਹੈ ਜੀ। ਹਉ ਆ ਗਈ ਆਪਣਾ ਕਬੂਤਰ ਨਾ, ਬਾਹਲਾ ਚਿਰ ਪਹਿਲਾਂ ਉੱਡਿਆ ਸੀ ਬੁਢਲਾਡੇ ਵਾਲੇ, ਸ਼ਾਇਦ ਮਤਲਬ ਵੀ 2 ਸਾਲ ਹੋ ਗਏ ਹੋਣਗੇ, 2023 ਖਣੀ 22 ਦੀ ਗੱਲ ਹੈ। ਬੁਢਲਾਡੇ ਵਾਲੇ ਕੱਛ ਕਾਂਤਲਾ ਬਾਹਲੇ ਦਿਨਾਂ ਦੀ ਬੰਦੀ ਤੇ ਪਾ ਕੇ ਛੱਡਿਆ ਸੀ ਕਬੂਤਰ ਆਪਾਂ। ਹਾਂ, ਗੇੜੇ ਜਿਹਦੀ ਬੈਠਕ ਜੀ ਗੇੜੇ ਪਾਏ ਸੀ ਆਪਾਂ, 6 ਦਿਨ ਬੰਦ ਰਿਹਾ ਬੈਠਕ 'ਚ ਡਾ ਡੂ ਕੇ, ਉਵੇਂ ਉਹਨੂੰ ਜਾ ਕੇ ਛੱਡਤਾ। 5:30 ਵਜੇ ਹਰਿਆ ਸੀ ਇਹਦਾ ਭਰਾ। 7 ਵਜੇ ਬਸ ਤਿੰਨ ਕਬੂਤਰਾਂ ਨੇ ਟਾਈਮ ਕੀਤਾ ਤੇ 5:30 ਵਜੇ ਹਰ ਗਿਆ ਸੀਗਾ ਉਹ। 10ਵਾਂ ਕੋ 15ਵਾਂ ਕੋ ਹਰ ਗਿਆ ਸੀਗਾ ਹਨਾ, ਕਸਰਾਂ ਵਾਲੇ ਪਾਸਿਓਂ ਬਹਿ ਗਿਆ ਵਿਚਾਰਾ। ਇਹ ਉਹਦੀ ਭੈਣ ਦੇਤੀ ਉਹ ਕਬੂਤਰ ਦੀ, ਪਿਓਰ ਮੋ ਲਿਆ ਕੇ ਸਪੈਸ਼ਲ ਇਹਨਾਂ ਨੂੰ। ਪਾ ਲਓ ਮੁੰਡਿਓ, ਕਰ ਲਓ ਪੈਕ ਇਹਨੂੰ ਵੀ। ਤਿੰਨ ਹੋ ਗਏ ਨਾ, ਤੇ ਤਿੰਨੇ ਹੀ ਮੱਠੇ ਆ, ਬਾਜ਼ੀਆਂ ਉੱਡੇ ਆ ਤੇ ਜ਼ੋਰ ਲਾਉਂਦੇ ਆ ਤੇ ਜਾਂਦੇ ਨਹੀਂ, ਕਿਉਂਕਿ ਜਿਹੜੇ ਪਹਿਲਾਂ ਵਾਲੇ ਕਬੂਤਰ ਗਏ ਨਾ ਤੁਹਾਡੇ ਕੋਲੇ, ਉਹ ਭੈੜੇ ਆ ਉਹਦੇ ਸਾਰੇ ਯਾਰ, ਉਹਨਾਂ ਨਾਲ ਦੇ ਸਾਰੇ ਹੀ ਭੱਜ ਭੁੱਜ ਗਏ। ਉੱਡੇ ਦਾ ਬਹੁਤ ਉਹ, ਪਰ ਤੁਰ ਗਏ ਯਾਰ ਸਾਰੇ ਹੀ। ਐਤਕੀ ਮੱਠੇ ਦਿੱਤੇ ਆ ਇਹਨਾਂ ਨੂੰ। ਕੋਈ ਹੋਰ ਮੁੰਡੇ ਕੋਈ ਕਬੂਤਰ ਚੱਕਣਾ ਤਾਂ ਖੁੱਡੇ ਚੋਂ ਤੁਹਾਨੂੰ ਕੋਈ ਚੰਗਾ ਲੱਗਦਾ ਹੋਵੇ, ਰੱਤਾ, ਪੀਲਾ, ਕਾਲਾ ਕੋਈ ਵੀ, ਉਹਦੇ ਆਖਣ ਨੂੰ ਮੈਂ ਤਾਂ ਹੌਲ ਜਾਣਾ ਹੈਗਾ, ਕੋਈ ਦੇਖ ਲਓ ਲੈ ਕੇ ਜਾਣਾ ਤਾਂ ਕੋਈ ਚੱਕਰ ਨਹੀਂ, ਪਾ ਲਓ ਡੱਬੇ 'ਚ। ਓਕੇ ਫਿਰ ਖੁਸ਼ ਆਂ ਪੂਰੇ? ਓਕੇ ਆ ਕੰਮ, ਠੀਕ ਆ। ਬਸ ਬਾਬੇ ਥੰਬਨੇਲ ਕੱਢ ਲਈਏ ਅਸੀਂ ਤੇ ਅੱਜ ਵਾਲੀ ਵੀਡੀਓ ਵੀ ਆਪਣੀ ਸਫਲ ਕਰ ਲਓ ਮੁੰਡਿਓ, ਬਾਕਸ ਪੈਕ ਕਰ ਲਓ ਜਲਦੀ ਜਲਦੀ।
ਤੇ ਬਸ ਆਪਾਂ ਸਹੀ ਆ, ਬਸ ਕਬੂਤਰ ਪਾ ਤੇ ਉਹ ਹੋ ਗਏ ਜਿਹੜੇ ਤੈਨੂੰ ਦਿਖਾਏ ਆਪਾਂ, ਪਤਾ ਨਹੀਂ ਕਿੰਨੇ ਸੀਗੇ, ਚਾਰ ਤਾਂ ਉਹ ਸੀਗੇ, ਇੱਕ ਇਹਨਾਂ ਦਾ ਬਲੱਡ ਲਾਈਨ ਸੀਗੀ ਤੇ ਇੱਕ ਭਾਈ ਸਾਹਿਬ ਸੀਗਾ।
ਦੱਸਣੇ ਜਿਹੜੇ ਪਾ ਨਹੀਂ ਮੈਂ। ਚਾਰ ਤਾਂ ਉਹ ਸੀਗੇ, ਤਿੰਨ ਤਿੰਨ ਸੀਗੇ, ਇੱਕ ਤਾਂ ਆਪਣੇ ਸੀਗਾ ਉਹ। ਖੜ ਜਾ ਖੜ ਜਾ, ਇੱਧਰ ਪਾਸੇ ਲਾਈਏ।
ਇਹ ਦੋ ਕਬੂਤਰ ਹੋਰ ਪਾਤੇ ਬਈ, ਠੀਕ ਹੈ। ਇੱਕ ਬਾਦੀ ਗੁਲਾਬੀ ਢਿੱਡ ਵਾਲੀ ਕਬੂਤਰੀ ਕਾਲੀ ਚੀਨੀ, ਠੀਕ ਆ, ਘੋੜੇ ਦੀ, ਜਿਹੜੀ ਨਾਲ ਦੀ ਬਚੀ ਕੇ ਘਰੋਂ ਛੱਡੀ ਸੀਗੀ ਆਪਾਂ ਮਣੀਆਂ ਵਾਲੇ, ਤੜਕੇ ਹੀ ਭੱਜ ਗਈ ਛੋਲੇ ਤੇ ਆਵਾਜ਼ ਨਹੀਂ ਪਈ ਸਾਨੂੰ, ਪਤਾ ਨਹੀਂ ਕਿੱਧਰ ਕੁੱਧਰ ਜਾ ਵੜੀ ਯਾਰ। ਇੱਕ ਤਾਂ ਉਹਦੀ ਭੈਣ ਦੇਤੀ ਬਈ, ਇੱਕ ਦੇਤਾ ਬਈ ਗੁੜ ਰੰਗਾ ਰੱਤਾ ਜਿਹੜਾ ਹਉ ਉੱਥੇ ਜੇ ਬੈਠਾ ਹੁੰਦਾ ਸੀਗਾ, ਜਿਹੜਾ ਬਾਜੀ ਛੱਡਿਆ ਸੀ ਗਿੱਲ ਚਲੇ ਭੁੱਖਾ ਹਾਰ ਗਿਆ ਸੀਗਾ, ਗੁਲਾਬੀ ਬਗਲ ਦਾ ਗੁੜ ਰੰਗਾ ਰੱਤਾ ਜਿਹੜਾ ਘਰੇ ਵੀ ਬਹੁਤ ਉੱਡਦਾ ਰਿਹਾ, ਤੇ ਇੱਕ ਉਹ ਕਬੂਤਰੀ ਉਹ ਵੀ ਘਰੇ ਬਹੁਤ ਉੱਡੀ ਆ ਸੁੱਖ ਨਾਲ ਹਨਾ। ਦੋ ਕਬੂਤਰ ਉਹ ਪਾ ਦੇ ਜੋੜੀ ਬਣਾ ਕੇ, ਮੈਂ ਕਿਹਾ ਇਹ ਵੀ ਲੈ ਜਾਓ।
ਇਹਦਾ ਕੀ ਬਣਾ ਤੇ ਤਾਂ ਵੀ
ਕੁੱਲ ਮਿਲਾ ਕੇ ਦੋ ਤਿੰਨ ਜੋੜੀਆਂ ਹੋ ਗਈਆਂ ਘਰੋਂ ਜਮਾਂ ਜਿਹੜੀਆਂ ਬਣਾ ਕੇ ਦੇ ਦਿੱਤੀਆਂ ਵਧੀਆ ਸੈੱਟ ਕਰਕੇ, ਤਿੰਨ ਜੋੜੀਆਂ ਤੇ ਇੱਕ ਇਹਨਾਂ ਵਾਲਾ ਕਬੂਤਰ ਹੋ ਗਿਆ ਮੇਰੇ ਹਿਸਾਬ ਨਾਲ ਯਾਰ। ਨਹੀਂ ਯਾਰ, ਤਿੰਨ ਜੋੜੀਆਂ ਕਿਵੇਂ ਹੋ ਗਈਆਂ, ਟੁੱਲ ਜੇ ਕੇ ਮਰੀ ਜਾਂਦਾ ਮੈਂ, ਕਬੂਤਰ ਤਾਂ ਘੱਟ ਪਾਏ ਆਪਾਂ, ਖੜ ਜਾ। ਚੱਲ ਛੱਡੋ ਯਾਰ, ਮੈਂ ਜਿੰਨੇ ਵਿਖਾਏ ਉਹਨੇ ਪਾਇਆ, ਮੁੱਕਦੀ ਗੱਲ ਬਾਕੀ ਤੁਹਾਨੂੰ ਦੱਸਤੇ ਸੀ, ਬਾਹਲਾ ਦਿਮਾਗ ਨਹੀਂ ਕੰਮ ਕਰਦਾ।
ਤਿੰਨ ਤੇ ਚਾਰ, ਇਹ ਚ ਕਬੂਤਰ ਕਿੰਨੇ ਹੋ ਗਏ ਹੁਣ ਟੋਟਲ?
ਟੋਟਲ 2 5 6 ਹੋ ਗਏ ਹਨਾ। ਠੀਕ ਆ ਬਈ, ਜੋ 6 ਕਬੂਤਰ ਹੈ, ਪੰਜ ਕਬੂਤਰ ਪਾਏ ਇੱਥੋਂ, ਇੱਕ ਕਬੂਤਰ ਇਹਨਾਂ ਵਾਲਾ ਸੀਗਾ ਵਿੱਚ, ਠੀਕ ਹੈ ਕਿ ਨਹੀਂ? ਸਹੀ ਯਾਰ, ਸੀ ਵੱਢ ਲਾ, ਕੋਈ ਚੱਕਰ ਨਹੀਂ।
ਤੂੰ ਕਦੋਂ ਗੇੜਾ ਮਾਰਨਾ ਹੁਣ ਸਾਡੇ ਕੋਲ?
ਮੈਂ
ਜੇ ਹੁਣ ਤੋਂ ਕਹਿਣ ਲੱਗੇ ਫਿਰ ਤਾਂ ਹੈਗਾ ਠੰਡ ਜੀ ਜਾਊ ਨਹੀਂ ਆਉਣਾ।
ਜਦੋਂ ਮੇਰੀ ਮੁੱਛ ਆ ਗਈ ਮੈਂ ਉਦੋਂ ਹੀ ਆ ਜਾਣਾ। ਹੁਣ ਗੱਲ ਮੁੱਛ ਤੇ ਖੜੀ ਆ ਸਾਰੀ, ਜਦੋਂ ਮੇਰੀ ਮੁੱਛ ਆ ਗਈ ਮੈਂ ਉਦੋਂ ਹੀ ਗੇੜਾ ਮਾਰਨਾ ਫਿਰ।
ਇਹ ਕਟਾਈ ਕੀ ਮੁੱਛ ਕਟਾਈ ਕੀ ਸੋਚ ਕੇ ਤੂੰ ਕੀ ਸੋਚਿਆ ਤੂੰ ਅੱਛਾ।
ਮੈਂ ਸੋਚਿਆ ਹੀ ਨਹੀਂ ਕੋਈ, ਤਾਂ ਹੀ ਤਾਂ ਕਟਾਤੀ। ਮੇਰਾ ਦਿਮਾਗ ਫ੍ਰੀ ਹੋਇਆ ਪਿਆ ਸੀਗਾ, ਮੈਂ ਕੱਟ ਦੇ, ਉਹ ਕਹਿੰਦਾ ਕੀ ਕੱਟ ਦੇ, ਮੈਂ ਸਾਰਾ ਕੁਝ ਚੱਕ ਦੇ, ਮਾੜਾ ਦੇ, ਉਹ ਗੰਜਾ ਕਰ ਦੇ।
ਐ ਚੱਕ ਦੇ ਸਾਰਾ। ਅੱਛਾ। ਹਾਂ।
ਮੈਂ ਕਿਹਾ ਉਹਨੇ ਇੱਥੋਂ ਐ ਡਾ ਅੱਧੀ ਕਰਕੇ, ਫਿਰ ਐਂ ਵੀ ਡਾ ਐਂ ਕਰਕੇ, ਕਹਿੰਦਾ ਗੰਜਾ ਕਰ ਦਿਆਂ, ਕਰ ਦੇ, ਮੈਂ ਭੈੜਾ ਲੱਗੇਗਾ, ਫਿਰ ਮੈਂ ਰਹਿਣ ਦੇ ਨਾ ਕਰ।
ਹੂੰ। ਹਾਂ ਹਾਂ।
ਤੇ ਮੈਂ ਮੁੱਛ ਜੀ ਵੇਖੀ ਮੂੰਹ ਜਾਪਦਾ, ਮੈਂ ਤੇਰੀ ਭੈਣ ਨੂੰ ਆ ਹੋਰ ਹੀ ਬਣਾ ਦੇਣਾ ਦਾ ਖੁਸਰਾ ਆਇਆ ਹੋਏ।
ਅੱਛਾ। ਉਹ ਤੇਰੀ ਮੈਂ ਨਾਲ ਹੀ ਬਣ ਗਿਆ।
ਫਿਰ ਮੈਂ ਚੱਲ ਕੋਈ ਨਾ, ਹੋਣਾ ਹੀ ਹੋ ਗਿਆ, ਚੱਲ ਕੋਈ ਨਾ ਯਾਰ, ਮਿਲਦੇ ਆ ਆਪਾਂ, ਠੀਕ ਹੈ, ਬਾਬਾ ਕਰੇ ਕਿਰਪਾ, ਠੀਕ ਹੈ ਕਿ ਨਹੀਂ, ਤੁਹਾਡੇ ਤੇ ਵੀ ਤੇ ਜਾਨਵਰਾਂ ਤੇ ਵੀ ਹਨਾ।
ਓਕੇ ਬਾਏ। ਜੋੜਨ ਜਾਣੀਆਂ ਹੁਣ।
ਅੱਗੇ ਆਪਦੇ ਵੱਲੋਂ ਚੰਗੇ ਲਾਏ ਆ ਕਬੂਤਰ, ਗਾਹਾਂ ਆਪਣੀਆਂ ਉਮੀਦਾਂ ਤੇ ਖਰੇ ਉਤਰਨ, ਮੈਂ ਤਾਂ ਕਹਿਣਾ ਹੈ ਹਨਾ, ਕੁਛ ਮਾੜਾ ਮੋਟਾ ਰਿਜ਼ਲਟ ਦੇਣ, ਚਿੱਤ ਖੁਸ਼ ਕਰਨ। ਚੱਲ ਗੱਲ ਜਿੱਤ ਦੀ ਨਹੀਂ ਹੁੰਦੀ, ਗੱਲ ਪੈਸੇ ਦੀ ਨਹੀਂ ਹੁੰਦੀ, ਕਬੂਤਰ ਉੱਡ ਜੇ ਸੋਹਣਾ ਉਹੀ ਬਹੁਤ ਵੱਡੀ ਗੱਲ ਬਣ ਜਾਂਦੀ ਹੁੰਦੀ ਹੈਗੀ। ਤੇ ਪਰ ਇੰਨੀ ਕਿ ਜ਼ਿਆਦਾ ਗਰਮੀ ਹੋਈ ਵੀ ਨਾ ਬਾਬੇ, ਸਾਹ ਨਹੀਂ ਆ ਰਿਹਾ ਤੇ ਖੜਿਆਂ ਨੂੰ ਨਹੀਂ ਆ ਰਿਹਾ ਨਾ, ਬੰਦ ਹੀ ਜਾਂਦਾ, ਗੁੱਬ ਘਲਾੜ ਬਣਿਆ ਪਿਆ।
ਕਿਸੇ ਪਾਸੇ ਜੀ।
ਠੀਕ ਆ ਯਾਰ, ਫਿਰ ਮਿਲਦੇ ਆ, ਪਹੁੰਚੋ ਫੋਨ ਕਰ ਦਿਓ ਜਾ ਕੇ।
ਓਕੇ।
ਮੈਂ ਲੱਗਦੇ ਹੱਥ ਤੁਹਾਨੂੰ ਇੱਧਰਲੇ ਖੁੱਡੇ 'ਚ ਵੀ ਦਿਖਾ ਦੇਗੇ ਵੀ ਆਂਡਿਆਂ ਦਾ ਕੀ ਪ੍ਰੋਸੈਸ ਹੈ ਹਨਾ। ਫਿਰ ਤੁਸੀਂ ਆਖੋਗੇ ਵੀ ਯਾਰ ਵਲੌਗ 'ਚ ਜਮੀ ਸਵਾਦ ਜ਼ਿਆਦੇ ਨੂੰ ਹਟ ਗਿਆ ਸਾਨੂੰ ਤਾਂ ਹੁਣ। ਦੇਖ ਕੇ ਵਧਾਈ ਹੋਵੇ ਜੀ, ਦੇਖ ਕੇ ਹਜੇ ਤੱਕ ਤਾਂ ਵਧਾਈ ਹੋਈ ਨਹੀਂ। ਦੇਖ ਕੇ ਵਧਾਈ ਹੋਵੇ ਜੀ, ਵਧਾਈ ਹੋਵੇ ਜੀ, ਵਧਾਈ ਹੋਵੇ ਜੀ, ਵਧਾਈ ਹੋਵੇ ਜੀ। ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ ਜੀ, ਕੁਛ ਵੀ ਨਹੀਂ ਹੋਇਆ ਜੀ, ਕੁਛ ਵੀ ਨਹੀਂ ਜੀ, ਕੁਛ ਨਹੀਂ, ਕੁਛ ਨਹੀਂ ਜੀ, ਕੁਛ ਨਹੀਂ ਜੀ। ਆਹ ਪ੍ਰੋਸੈਸ ਹੈ ਇੱਧਰ ਦਾ ਵੀ, ਠੀਕ ਹੈ, ਓਕੇ। ਹਾਂਜੀ ਮੇਰੇ ਵੀਰੋ, ਤੇ ਨਿਬੇੜਤਾ ਜੀ ਕੰਮ ਸਾਰਾ ਦਾਣੇ ਪਾਣੀ ਵਾਲਾ। ਲਿਓ ਮਾਰਾ ਪੁੱਤ, ਮਾਰ ਭੇੜ ਗਏ। ਇੱਧਰ ਵੀ ਆਹ ਇੱਕ ਜਿਹੜੀ ਉਹ ਨਵੀਂ ਲਾਤੀ ਬਈ, ਜਿਹੜਾ ਕਬੂਤਰ ਰਹਿੰਦਾ ਨਹੀਂ ਸੀਗਾ ਆਪਣਾ, ਉਹਦੇ ਨਾਲ ਕੱਲ੍ਹ ਪਿਉਰੀ ਵਾਲਿਆਂ ਤੋਂ ਮੰਗਾ ਕੇ 64 ਸਾਲ ਦੀ ਪੱਠੀ ਸਿੱਧੀ ਉਹਨਾਂ ਕੋਲ ਸੀਗੀ ਇੱਕ ਬੈਠੀ, ਉਹ ਲਾਤੀ ਆਪਾਂ ਉਹਦੇ ਨਾਲ, ਠੀਕ ਹੈ। ਤੇ ਬਾਕੀ ਦਾਣਾ ਪਾਣੀ ਪਾਤਾ, ਜਿੰਨੇ ਅੰਦਰ ਕਬੂਤਰ ਬੈਠੇ ਨਾ, ਚਾਰ ਜੋੜੀਆਂ ਬੈਠੀਆਂ, ਚਾਰੇ ਜੋੜਾਂ ਨੂੰ ਦਾਣਾ ਪਾਣੀ ਪਾਤਾ। ਇੱਧਰ ਆਹ ਵੱਡੀਆਂ ਜੋੜਾਂ ਨੂੰ ਦਾਣਾ ਪਾਣੀ ਪਾਤਾ, ਪੱਠਿਆਂ ਨੂੰ ਦਾਣਾ ਪਾਣੀ ਪਾਤਾ, ਬੈਠਕਾਂ ਨੂੰ ਦਾਣਾ ਪਾਣੀ ਪਾ ਕੇ ਸਾਰਾ ਕੰਮ ਕਰਤਾ ਕਲੀਅਰ। ਤੇ ਇੱਧਰ ਸੱਚ ਵੀ ਆ ਜਿਹੜੇ ਬੱਚੇ ਸੀ, ਇੱਕ ਤਾਂ ਰੱਤਾ, ਇੱਕ ਚਿੱਟਾ, ਇਹਨਾਂ ਦੇ ਚੇਪੀਆਂ ਲੱਗੀਆਂ ਸੀ ਵਿਚਾਰਿਆਂ ਨੂੰ ਨਾ, ਦਿੱਕਤ ਆਉਂਦੀ ਸੀ ਖੁੱਡੇ 'ਚ ਹਨਾ, ਕਿ ਹੁਣ ਕਿਹੜਾ ਅੱਡੇ ਲਾਉਣੇ, ਬਾਹਰ ਕੱਢਣੇ ਆ। ਹੁਣ ਮੈਂ ਚੇਪੀਆਂ ਖੋਲ੍ਹਤੀਆਂ, ਮੈਂ ਕਿਹਾ ਵਿਚਾਰੇ ਚੱਲ ਖੁੱਡੇ ਤਾਂ ਸੌਖੇ ਉੱਡ ਉੱਡ ਲੈਣਗੇ, ਐਵੇਂ ਦਰਦ ਹੁੰਦਾ ਹੋਊਗਾ ਫੰਘਾਂ ਦਾ, ਉਦੋਂ ਦਾ ਲਾ ਕੇ ਛੱਡੀਆਂ ਸੀਗੀਆਂ ਆਪਾਂ, ਉਹਨਾਂ ਨੂੰ ਵੀ ਯਾਦ ਕਰਕੇ ਛੱਡਤੀਆਂ ਵਿੱਚ। ਇੱਧਰ ਵੀ ਓਕੇ ਹੋ ਗਈ, ਮੁਕਤਸਰ ਵਾਲੇ ਮੁੰਡੇ ਵੀ ਗਏ ਹਨਾ, ਕਬੂਤਰ ਦੇ ਤੇ ਉਹਨਾਂ ਨੂੰ। ਹੁਣ ਮੈਂ ਵੀ ਜਾਣਾ ਉੱਧਰਲੇ ਘਰੇ ਨਹਾਉਣਾ ਨੂਣਾ, ਦੇਖਦੇ ਹਾਂ ਕੀ ਬਣਦਾ। ਗਰਮੀ ਬੜੀ ਆ, ਜਾਨ ਨਿਕਲੀ ਜਾਂਦੀ ਹੈ। ਫਿਰ ਕਰਦੇ ਹਾਂ ਹੁਣ ਬਸ ਵਲੌਗ ਦਾ ਥੋੜ੍ਹਾ ਬਾਅਦ ਚ ਫਿਰ ਨਹਾ ਨੂਹ ਆਵਾਂ, ਰੈਸਟ ਕਰੀਏ। ਹਾਂਜੀ, ਆ ਗਏ ਇੱਧਰਲੇ ਘਰੇ, ਲਿਓ ਪ੍ਰੀਤ ਨੂੰ ਰੋਟੀ ਖਵਾਉਣ ਹਨਾ। ਇੱਕ ਮਿੰਟ ਬਈ, ਪਹਿਲਾਂ ਲਾਈਟਾਂ ਛੱਡੀਏ, ਕਰੀਏ ਸਾਰਾ ਘਰ ਜਗਮਗ ਜਗਮਗ। ਲਿਓ ਦੀ ਰੋਟੀ ਘਰੇ ਪਈ ਪਈ ਆ, ਬਸ ਉਹਨੇ ਖਾ ਆਉਣੀ ਆ, ਫਿਰ ਦੇਖਦੇ ਹਾਂ ਕੀ ਬਣ। ਹਾਂਜੀ, ਲਿਓ ਨੂੰ ਰੋਟੀ ਲੱਸੀ ਖਵਾ ਦਿੱਤੀ ਸੀਗੀ, ਆਪ ਵੀ ਖਾ ਲਈ। ਚਲੋ ਬਸ ਚੱਲਦੇ ਉਧਰਲੇ ਘਰੇ, ਸਮਾਨ ਪੱਤਾ ਲੈ ਚੱਲੀਏ। ਇੱਕ ਮਿੰਟ ਰੁਕੋ, ਬਾਹਰ ਬੂਰ ਖੋਲ। Me and my partner Leo light the wait ਕਰਦੇ ਹੋਏ, ਤੇ ਲਾਈਟ ਆ ਚੁੱਕੀ ਹੈ। ਲਿਓ ਓਏ, ਆ ਗਈ ਲਾਈਟ ਭੈਣ, ਐ ਮੂੰਹ ਟੱਡਿਆ, ਚੱਲ ਚੱਲ ਕੇ ਅੰਦਰ। ਓ ਸ਼ੋਰਾ, ਗੱਲ ਸੁਣ, ਸਿਰ ਚੱਕ ਪਹਿਲਾਂ ਤਾਂ। ਕਰਵਾ ਲਿਆ? ਆਏਂ ਆ ਸਾਡਾ ਮੋਹ ਪਿਆਰ। ਸਿਰ ਚੱਕ, ਉੱਚਾ ਚੱਕ, ਰੱਖ ਇਹਦੇ ਤੇ, ਬਾਂਹ ਤੇ ਰੱਖ। ਚੱਲ। <laughs> ਤੇ ਮੂੰਹ ਟੱਡਾ ਜੱਬ। ਉੱਠ, ਲਾਈਟ ਆ ਗਈ। ਆ ਗਈ ਲਾਈਟ। ਲਾਈਟ ਆ ਗਈ, ਲਾਈਟ, ਲਾਈਟ, ਲਾਈਟ ਬੇਬੀ।